ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਪੋਸ਼ਣ ਮਾਹ ਦੀਆਂ ਗਤੀਵਿਧੀਆਂ ਦੇ ਸੰਬੰਧ ਵਿੱਚ। ਮਿਤੀ ਗਿਆਰਾਂ ਨੌਂ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ ਨੂੰ ਆਪਾਂ ਕਿਹੜੀ ਗਤੀਵਿਧੀ ਕਰਨੀ ਆ, ਉਹਦੇ ਨਾਲ ਸੰਬੰਧਿਤ ਅੱਜ ਦੀ ਜਾਣਕਾਰੀ ਹੈ। ਸੋ Village Health Sanitation and Nutrition Day ਜਿਹੜਾ ਉਹ ਮਨਾਇਆ ਜਾਣਾ, ਬੁੱਧਵਾਰ ਦਾ ਦਿਨ ਹੈ। ਸੋ V H S N D ਜਿਹੜਾ ਆ, ਉਹ ਆਪਾਂ ਆਰਗੇਨਾਈਜ਼ ਕਰਨਾ ਹੈਗਾ ਆ ਮਿਤੀ ਗਿਆਰਾਂ ਨੌਂ ਦੋ ਹਜ਼ਾਰ ਚੌਵੀ ਨੂੰ। ਫਰੀਦਕੋਟ ਜ਼ਿਲ੍ਹੇ ਦੀ ਇਹ ਐਕਟੀਵਿਟੀ ਇੱਕ ਹੀ ਐਕਟੀਵਿਟੀ ਹੈ ਜਿਹੜੀ ਆਪਾਂ ਕਰਨੀ ਹੈ। ਸਿਰਫ ਇੱਕ ਐਕਟੀਵਿਟੀ ਆਪਾਂ ਆਰਗੇਨਾਈਜ਼ ਕਰਨੀ ਹੈ, Village Health Sanitation and Nutrition Day। ਉਹਦੇ ਨਾਲ ਸੰਬੰਧਿਤ ਜਿਹੜੀ ਆ ਜਾਣਕਾਰੀ ਦੇਣੀ ਹੈਗੀ ਆ ਅਤੇ ਆਪਾਂ ਮੀਟਿੰਗ ਵਗੈਰਾ ਜੋ ਵੀ ਸੈਨੀਟੇਸ਼ਨ ਕਮੇਟੀ ਦੀ ਹੁੰਦੀ ਹੈ, ਉਹ ਕਰਨੀ ਹੈਗੀ ਆ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਦਸ ਤਰੀਕ ਨੂੰ ਔਨਲਾਈਨ ਕਰਦੇ ਹੁੰਦੇ ਆ। ਸੋ ਅੱਜ ਸਾਰਿਆਂ ਨੇ ਔਨਲਾਈਨ ਵੀ ਕਰ ਲੈਣਾ ਹੈਗਾ ਆ V H S N D, ਅਤੇ ਆਪਾਂ ਕੱਲ੍ਹ ਨੂੰ ਜਿਹੜਾ ਹੈ ਬੁੱਧਵਾਰ ਦੇ ਦਿਨ ਇਹਨੂੰ ਆਰਗੇਨਾਈਜ਼ ਕਰਨਾ ਹੈਗਾ, ਠੀਕ ਹੈ ਜੀ। ਫਰੀਦਕੋਟ ਜ਼ਿਲ੍ਹੇ ਦੀ ਸਿਰਫ ਇੱਕ ਐਕਟੀਵਿਟੀ ਹੈ V H S N D। ਅਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਸਾਡੀਆਂ ਸਟੇਟ ਲੈਵਲ ਦੀ ਜਿਹੜੀ ਐਕਟੀਵਿਟੀਜ਼ ਚੱਲ ਰਹੀਆਂ, ਉਹਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ। ਸੋ ਗਿਆਰਾਂ ਨੌਂ ਦੋ ਹਜ਼ਾਰ ਚੌਵੀ ਦੀ ਜਿਹੜੀ ਮੇਜਰ ਐਕਟੀਵਿਟੀ ਹੈਗੀ ਹੈ, overall nutrition general sanitation activities ਜਿਹੜੀ ਹੈ ਇਹਦੇ ਵਿੱਚ ਆ ਜਾਂਦੀਆਂ, ਜਿਹਦੇ ਵਿੱਚ ਮਾਈਨਰ ਐਕਟੀਵਿਟੀ ਦੀਆਂ ਜੇ ਗੱਲ ਕਰੀਏ ਤਾਂ ਖੇਲੋ ਔਰ ਪੜ੍ਹਾਓ, ਅਤੇ ਨੰਬਰ ਦੋ 'ਤੇ slogan writing competition on healthy food, ਜਿਹੜਾ ਸਿਹਤਮੰਦ ਖਾਣਾ ਹੈ ਉਹਦੇ ਨਾਲ ਸੰਬੰਧਿਤ ਸਲੋਗਨ ਰਾਈਟਿੰਗ ਕਰਵਾ ਸਕਦੇ ਆ ਤੁਸੀਂ, ਕੰਪੀਟੀਸ਼ਨ ਕਰਵਾ ਸਕਦੇ ਆ। Lecture on right age of marriage, ਵਿਆਹ ਦੀ ਜਿਹੜੀ ਸਹੀ ਉਮਰ ਆ ਉਹਦੇ ਨਾਲ ਸੰਬੰਧਿਤ ਲੈਕਚਰ ਦੇ ਸਕਦੇ ਹੋ। Importance of yoga in health, ਆਪਣੀ ਸਿਹਤ ਦੇ ਵਿੱਚ ਯੋਗਾ ਦਾ ਮਹੱਤਵ ਕੀ ਆ, ਉਹਦੇ ਨਾਲ ਸੰਬੰਧਿਤ ਤੁਸੀਂ ਲੈਕਚਰ ਦੇ ਸਕਦੇ ਹੋ। Counselling of adolescent girls on personal hygiene, ਜਿਹੜੀਆਂ ਕਿਸ਼ੋਰੀਆਂ, ਕਿਸ਼ੋਰ ਬੱਚੀਆਂ ਹੈਗੀਆਂ, ਉਹਨਾਂ ਨੂੰ ਤੁਸੀਂ ਪਰਸਨਲ ਹਾਈਜੀਨ 'ਤੇ ਕਾਉਂਸਲਿੰਗ ਕਰ ਸਕਦੇ ਆ। ਸੋ ਇਹ ਸਟੇਟ ਲੈਵਲ ਦਾ ਆਪਣਾ ਲੌਗ ਹੈਗਾ ਜਿਹਦੇ ਨਾਲ ਸੰਬੰਧਿਤ ਐਕਟੀਵਿਟੀਜ਼ ਹੈਗੀਆਂ। ਓਵਰਆਲ ਨਿਊਟ੍ਰੀਸ਼ਨ ਦੇ ਨਾਲ ਆਪਾਂ ਰਿਲੇਟਡ ਇਹ ਐਕਟੀਵਿਟੀਜ਼ ਜਿਹੜੀਆਂ ਕਰ ਸਕਦੇ ਹਾਂ ਗਿਆਰਾਂ ਨੌਂ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ ਨੂੰ, ਠੀਕ ਹੈ ਜੀ। ਅਤੇ ਮੈਂ ਦੁਬਾਰਾ ਫਰੀਦਕੋਟ ਜ਼ਿਲ੍ਹੇ ਦੀ ਜੇਕਰ ਗੱਲ ਕਰਾਂ ਤਾਂ ਆਪਾਂ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਸਿਰਫ V H S N D ਜਿਹੜਾ ਆਰਗੇਨਾਈਜ਼ ਕਰਨਾ, ਕਿਉਂਕਿ ਕਾਫੀ ਐਕਟੀਵਿਟੀਜ਼ ਜਿਹੜੀਆਂ ਆਪਣੇ ਡੈਸ਼ਬੋਰਡ 'ਤੇ ਸ਼ੋਅ ਹੋ ਰਹੀਆਂ, ਉਹਦੇ ਵਿੱਚ ਕਾਫੀ ਜਿਹੜਾ ਆ ਡਿਫਰੈਂਸ ਪਾਇਆ ਜਾਂਦਾ। ਬਹੁਤ ਸਾਰੇ ਵਰਕਰਸ ਜਿਹੜੇ ਹੈਗੇ ਸਟੇਟ ਲੋਗ ਨਾਲ ਲੈ ਐਕਟੀਵਿਟੀਜ਼ ਕਰ ਰਹੇ ਆ। ਸੋ ਮੇਰੀ ਰਿਕੁਐਸਟ ਆ ਕਿ ਆਪਾਂ ਆਪਣੀ ਲੌਗ ਨੂੰ ਜਾਰੀ ਰੱਖੀਏ, ਆਪਣਾ ਲੌਗ ਜਿਹੜਾ ਆਪਾਂ ਤੀਹ ਤਰੀਕ ਤੱਕ, ਤੀਹ ਤਰੀਕ ਤੱਕ ਆਪਾਂ ਉਹਦੇ ਨਾਲ ਸੰਬੰਧਿਤ ਹੀ ਐਕਟੀਵਿਟੀਜ਼ ਕਰੀਏ, ਤਾਂ ਕਿ ਆਪਾਂ ਉਸੇ ਉਸੇ ਨਾਲ ਸੰਬੰਧਿਤ ਹੀ ਆਪਣਾ ਰਜਿਸਟਰ ਤਿਆਰ ਕਰ ਸਕੀਏ, ਠੀਕ ਹੈ। ਸੋ ਫਰੀਦਕੋਟ ਜ਼ਿਲ੍ਹੇ ਦੀ ਸਾਡੀ ਐਕਟੀਵਿਟੀ ਹੈਗੀ ਹੈ V H S N D। ਕਾਫੀ ਵਰਕਰਸ ਦੇ ਮੈਸੇਜ ਵੀ ਆਏ ਸੀ ਕਿ ਫਰੀਦਕੋਟ ਜ਼ਿਲ੍ਹੇ ਦੀ ਸਪੈਸ਼ਲ ਐਕਟੀਵਿਟੀਜ਼ ਕਿਉਂ ਹੈਗੀਆਂ। ਸੋ ਆਪਣੇ ਆਪਣੇ ਜ਼ਿਲ੍ਹੇ ਦਾ ਇੱਕ ਸਿਸਟਮ ਹੁੰਦਾ ਹੈ। ਸਾਡੇ ਡੀ ਪੀ ਓ ਮੈਮ ਦੁਆਰਾ ਜਿਹੜੀਆਂ ਸਾਨੂੰ ਇਹ ਹਦਾਇਤ ਦਿੱਤੀਆਂ ਗਈਆਂ, ਉਹਨਾਂ ਨੇ ਇਨੀਸ਼ੀਏਟਿਵ ਹੈਗੇ, ਉਹਨਾਂ ਦੇ ਗੁੱਡ ਇਨੀਸ਼ੀਏਟਿਵ ਨਾਲ ਹੀ ਅਸੀਂ ਜਿਹੜਾ ਕੰਮ ਕਰਦੇ ਹੈਗੇ ਹਾਂ। ਮੈਮ ਜਿਹੜਾ ਆ ਐਫਰਟਸ ਲਾਉਂਦੇ ਆ ਸਾਨੂੰ ਚੰਗਾ ਸਿਖਾਉਣ ਲਈ, ਸੋ ਉਸੇ ਨੂੰ ਅਸੀਂ ਜਿਹੜਾ ਆ ਅੱਗੇ ਰੀਪ੍ਰਜੈਂਟ ਕਰਦੇ ਹਾਂ। ਸੋ ਜਿਵੇਂ ਕਿ ਆਪਣਾ P M V V Y ਦਾ ਜਿਹੜਾ ਆਪਣਾ ਇਸ ਵਾਰ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਫਰੀਦਕੋਟ ਜ਼ਿਲ੍ਹਾ ਜਿਹੜਾ ਉਹ ਪਹਿਲੇ ਨੰਬਰ 'ਤੇ ਆਇਆ ਹੈਗਾ ਰਜਿਸਟ੍ਰੇਸ਼ਨ ਦੇ ਵਿੱਚ। ਸਾਡੇ ਲਈ ਡੀ ਪੀ ਓ ਮੈਮ ਵੀ ਵਧਾਈ ਦੇ ਪਾਤਰ ਹੈਗੇ ਆ, ਵਰਕਰਸ ਵੀ ਵਧਾਈ ਦੇ ਪਾਤਰ ਆ। ਸੋ ਇਸੇ ਤਰ੍ਹਾਂ ਜਿਹੜੇ ਆਪਾਂ ਐਫਰਟਸ ਕਰਦੇ ਰਹੀਏ ਤਾਂ ਇੱਕ ਨਾ ਇੱਕ ਦਿਨ ਜਿਹੜਾ ਵਧੀਆ ਕੰਮ ਜਿਹੜਾ ਉਹ ਅੱਗੇ ਜ਼ਰੂਰ ਹੀ ਆਉਂਦਾ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਬਾਕੀ ਵਰਕਰਸ ਤੱਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।